ਹਾਂਜੀ, ਸਤਿ ਸ਼੍ਰੀ ਅਕਾਲ ਦਰਸ਼ਕੋ, ਮੈਂ ਹਾਂ ਤੁਹਾਡਾ ਆਪਣਾ ਸੁਖ ਨਾਨੋਵਾਲੀਆ। ਸੋ ਤੁਸੀਂ ਦੇਖ ਰਹੇ ਹੋ Punjab Di Awaz ਚੈਨਲ ਤੇ ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਸੋ ਬਲਵੰਡੇ ਵਾਲੀ ਪੁਲੀ ਦਾ ਸੰਘਰਸ਼ ਹੋਰ ਤਿੱਖਾ ਹੋਣ ਜਾ ਰਿਹਾ। ਕੋਰ ਕਮੇਟੀ ਨੇ ਅੱਜ ਬਹੁਤ ਵੱਡੇ ਲੈਵਲ ਤੇ ਮੀਟਿੰਗ ਕੀਤੀ ਹੈ। ਹੋਰ ਵੀ ਜਥੇਬੰਦੀਆਂ ਦਾ ਜਿਹੜਾ ਅੱਜ ਇਹਨਾਂ ਨੂੰ ਸਹਿਯੋਗ ਮਿਲ ਚੁੱਕਾ। ਸਾਡੇ ਨਾਲ ਇਕਾਈਆਂ ਦੇ ਪ੍ਰਧਾਨ ਔਰ ਜਥੇਬੰਦੀਆਂ ਦੇ ਪ੍ਰਧਾਨ ਮੌਜੂਦ ਨੇ ਪੰਜਾਬ ਦੇ ਵੀ। ਸੋ ਕਰਦੇ ਹਾਂ ਗੱਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਣਜੀਤ।
ਪ੍ਰਧਾਨ ਜੀ, ਬਾਰ੍ਹਵੇਂ ਦਿਨ ਚ ਅੱਜ ਧਰਨਾ ਪਹੁੰਚ ਚੁੱਕਾ ਹੈ। ਕੋਈ ਤੁਹਾਡੇ ਕੋਲ ਸਰਕਾਰ ਦਾ ਕੋਈ ਉੱਚ ਨੁਮਾਇੰਦਾ ਪਹੁੰਚਿਆ ਹੁਣ ਤੱਕ ਨਹੀਂ?
ਨਹੀਂ, ਅਜੇ ਤੱਕ ਕੋਈ ਅਹ, ਸਰਕਾਰ ਦਾ ਮੇਰਾ ਕੋਈ ਨਹੀਂ ਪਹੁੰਚਿਆ ਤੇ ਨਾ ਕੋਈ ਸਾਨੂੰ ਮਿਲਣ ਆਇਆ ਇੱਥੇ। ਤੇ ਅਸੀਂ ਅੱਗੇ ਮਤਲਬ ਬਹੁਤ ਤਿੱਖਾ ਸੰਘਰਸ਼ ਕਰਨ ਜਾ ਰਹੇ ਹਾਂ ਤੇ ਹੁਣ ਮਤਲਬ ਗਾੜੀ ਤੁਹਾਨੂੰ ਭਾਜੀ ਦੱਸਣਗੇ।
ਸੋ ਸਾਡੇ ਨਾਲ ਲੋਕ ਇਨਸਾਫ ਮੋਰਚਾ ਪੰਜਾਬ ਦੇ ਪ੍ਰਧਾਨ ਸੋਨੂ ਔਲਖ ਜੀ ਮੌਜੂਦ ਨੇ, ਕਰਦੇ ਹਾਂ ਗੱਲਬਾਤ। ਔਲਖ ਸਾਹਿਬ, ਅੱਜ ਜਥੇਬੰਦੀ ਦੀ ਕੋਰ ਕਮੇਟੀ ਦੀ ਜਿਹੜੀ ਵੱਡੀ ਮੀਟਿੰਗ ਹੋਈ ਹੈ, ਕੀ ਉਹਦੇ ਵਿੱਚ ਅਹਿਮ ਫੈਸਲੇ ਲਏ ਗਏ ਨੇ?
ਅ, ਸੁਖ ਜੀ, ਅੱਜ ਸਾਡੀ ਕਮੇਟੀ ਦੀ ਮੀਟਿੰਗ ਹੋਈ ਹੈ, ਜਿਹਦੇ ਵਿੱਚ ਦੋ ਅਹਿਮ ਫੈਸਲੇ ਜਿਹੜੇ ਉਹ ਕਮੇਟੀ ਦੇ ਨੁਮਾਇੰਦਿਆਂ ਵੱਲੋਂ ਲਏ ਗਏ ਆ।
ਹੂੰ
ਇੱਕ ਫੈਸਲਾ ਜਿਹੜਾ ਆ ਉਹ ਪਰਸੋਂ ਵੀਰਵਾਰ ਨੂੰ ਅੱਡਾ ਭੈਣੀ ਮੀਆਂ ਖਾਂ ਦੇ ਵਿੱਚ ਇਲਾਕੇ ਦੀ ਸੰਗਤ ਨੂੰ, ਦੁਕਾਨਦਾਰਾਂ ਨੂੰ, ਨੌਜਵਾਨ ਵੀਰਾਂ ਨੂੰ ਜਾਗਰੂਕ ਕਰਨ ਵਾਸਤੇ ਕਿ ਇਹ ਜਿਹੜਾ ਮੋਰਚਾ ਲੱਗਾ ਇਹ ਸਾਰਿਆਂ ਦਾ ਸਾਂਝਾ ਮੋਰਚਾ, ਇਹ ਫਲੈਗ ਮਾਰਚ ਹੋਣਾ ਆ। ਔਰ ਉਸ ਤੋਂ ਬਾਅਦ ਉਨੱਤੀ ਤਰੀਕ ਨੂੰ ਦਿਨ ਸੋਮਵਾਰ ਡੀਸੀ ਗੁਰਦਾਸਪੁਰ ਦਾ ਜ਼ਬਰਦਸਤ ਜਿਹੜਾ ਧਰਨਾ ਆ ਉਹ ਦਿੱਤਾ ਜਾਣਾ ਆ।
ਹੂੰ
ਦੋ ਘੰਟੇ ਵਾਸਤੇ ਆਪਾਂ ਇਹ ਪ੍ਰੋਗਰਾਮ ਲਿਖਿਆ ਆ ਦਸ ਤੋਂ ਬਾਰਾਂ ਵਜੇ ਤੱਕ, ਔਰ ਇਹਦੇ ਤੇ ਇਲਾਕੇ ਦੀ ਵੇਖਿਓ ਸੰਗਤ ਜਿਹੜੀ ਆ ਹੁਮ ਹੁਮਾ ਕੇ ਪਹੁੰਚੂਗੀ।
ਜਥੇਬੰਦੀਆਂ ਦੇ ਬਹੁਤ ਤਿੱਖੇ ਸਵਾਲ ਵੀ ਸਨ, ਮੈਂ ਅੱਗੇ ਸਪੀਚ ਵੀ ਸੁਣ ਰਿਹਾ ਸੀਗਾ, ਕਹਿ ਰਹੇ ਸੀਗੇ ਅਗਰ ਉਹ ਡੀਸੀ ਸਾਹਿਬ ਨਹੀਂ ਛੇਤੀ ਮਨਜ਼ੂਰ ਕਰਦੇ ਤਾਂ ਹੋਰ ਵੀ ਜਿਹੜੇ ਆ ਚੱਕੇ ਜਾਮ ਕੀਤੇ ਜਾਣਗੇ। ਉਸ ਦੇ ਬਾਰੇ ਅਗਲੀ ਰਣਨੀਤੀ ਕੀ ਹੈਗੀ ਹੈ?
ਸੁਖ ਜੀ, ਜਦੋਂ ਆਪਾਂ ਇਹ ਪੁਲੀ ਦਾ ਰਸਤਾ ਜਿਹੜਾ ਮੋਰਚਾ ਇਹ ਸ਼ੁਰੂ ਕੀਤਾ ਸੀਗਾ ਪੁਲੀ ਬਣਾਉਣ ਵਾਸਤੇ, ਇਹ ਪੰਜਾਹ ਪਿੰਡਾਂ ਨੂੰ ਇਹ ਪੁਲੀ ਜੋੜਦੀ ਹੈ ਤੇ ਇੱਥੇ ਹਰ ਰੋਜ਼ ਜਿਹੜਾ ਸੰਗਤ ਦਾ ਇਕੱਠ ਆ ਉਹ ਰੋਜ਼ ਦਾ ਰੋਜ਼ ਵੱਧਦਾ ਜਾ ਰਿਹਾ ਹੈ।
ਹੂੰ
ਤੇ ਇਹ ਤੁਸੀਂ ਦੇਖਿਓ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਬੜਾ ਵੱਡਾ ਸੰਘਰਸ਼ ਬਣ ਕੇ ਉੱਭਰੇਗਾ ਤੇ ਸਰਕਾਰ ਨੂੰ ਜਿਹੜੀ ਇਹ ਪੁਲੀ ਹੈ ਜਲਦ ਬਣਾਉਣੀ ਬਣਾਉਣੀ ਪਵੇਗੀ, ਲੋਕਾਂ ਦੇ ਰੋਹ ਅੱਗੇ ਝੁਕਣਾ ਪਵੇਗਾ।
ਕਿੰਨੇ ਕੁ ਪਿੰਡਾਂ ਨੂੰ ਇਹ ਪਾਣੀ ਮਾਰ ਕਰ ਸਕਦਾ ਅਗਰ ਪਾਣੀ ਆਉਂਦਾ ਆ ਪੁਲੀ ਦੇ ਨੁਕਸਾਨ ਕਰਕੇ?
ਇਹ ਸਾਹਮਣੇ ਜਿਹੜੀ ਪੁਲੀ ਆ ਇਹ ਬੈਠੀ ਹੋਈ ਆ, ਕੱਲ੍ਹ ਨੂੰ ਕੋਈ ਬਰਸਾਤ ਆ ਜਾਂਦੀ ਹੈ, ਬਰਸਾਤਾਂ ਦੇ ਦਿਨ ਆ, ਇੱਧਰ ਦਾ ਸਾਰਾ ਇਲਾਕਾ ਜਿਹੜਾ ਇਹਦਾ ਪਾਣੀ ਦਾ ਕੋਈ ਨਿਕਾਸ ਨਹੀਂਗਾ। ਪਿਛਲੀ ਵਾਰੀ ਵੀ ਬੜੀ ਵੱਡੀ ਤਬਾਹੀ ਹੋਈ ਸੀ, ਫਸਲਾਂ ਸਾਰੀਆਂ ਖਰਾਬ ਹੋ ਗਈਆਂ ਸੀ, ਡੁੱਬ ਗਈਆਂ ਸੀ, ਗੰਨੇ ਗਲ ਗਏ ਸੀ, ਸੜ ਗਏ ਸੀ। ਇਸ ਵਾਰੀ ਵੀ ਸਾਡਾ ਇਸੀ ਇਹੀ ਤੇ ਸਾਡੀ ਸਾਰੀ ਦੀ ਮੰਗ ਆ ਕਿ ਜਦੋਂ ਮਤਲਬ ਪਿਛਲੀ ਵਾਰੀ ਵੀ ਜਿਹੜਾ ਸਰਕਾਰ ਦਾ ਸਰਕਾਰ ਨੇ ਕੋਈ ਕਿਸਾਨਾਂ ਨੂੰ ਦਿੱਤਾ ਨਹੀਂ, ਤੇ ਇਸ ਵਾਰੀ ਵੀ ਜੇ ਬਰਸਾਤਾਂ ਵੱਧ ਆ ਜਾਂਦੀਆਂ ਤੇ ਫਸਲਾਂ ਦਾ ਨੁਕਸਾਨ ਹੋ ਗਿਆ ਤੇ ਕਿਸਾਨ ਜਾਊਗਾ ਕਿੱਧਰ?
ਸੋ ਔਲਖ ਸਾਹਿਬ ਦੱਸ ਰਹੇ ਨੇ ਕਿ ਜਿਹੜਾ ਉਨੱਤੀ ਤਰੀਕ ਨੂੰ ਡੀਸੀ ਸਾਹਿਬ ਗੁਰਦਾਸਪੁਰ ਦੇ ਅੱਗੇ ਜਿਹੜਾ ਬਹੁਤ ਵੱਡੇ ਲੈਵਲ ਤੇ ਜਿਹੜਾ ਧਰਨਾ ਦਿੱਤਾ ਜਾਊਗਾ। ਸਾਡੇ ਨਾਲ ਮੌਜੂਦ ਨੇ ਮਾਸਟਰ ਜੀ, ਮਾਸਟਰ ਜੀ ਨਾਲ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਸਟਰ ਜੀ, ਕੋਰ ਕਮੇਟੀ ਦੀ ਮੀਟਿੰਗ ਹੋਈ ਆ, ਕੀ ਲੱਗਦਾ ਕਿੰਨਾ ਕੁ ਤਿੱਖਾ ਜਿਹੜਾ ਸੰਘਰਸ਼ ਕਰਨਾ ਪਵੇਗਾ ਜੇ ਪੁਲੀ ਬਣਾਉਣ ਵਾਸਤੇ ਹੋਰ?
ਹਾਂਜੀ, ਦੇਖੋ ਜੀ, ਬੇਨਤੀ ਇਹ ਆ ਵੀ ਅਸੀਂ ਬਾਰਾਂ ਤਰੀਕ ਤੋਂ ਇੱਥੇ ਰੋਡ ਦੇ ਮਾਰਿਆਂ ਬੈਠੇ ਹੋਏ ਆ, ਪਰ ਬੜੇ ਹੀ ਦੁੱਖ ਨਾਲ ਕਹਿ ਰਹੇ ਆ ਵੀ ਅਜੇ ਤੱਕ ਸਰਕਾਰ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਸਾਡੀ ਕੋਈ ਸੁਣਵਾਈ ਨਹੀਂ ਹੋਈ, ਜਿਹੜਾ ਕਿ ਇਸ ਇਲਾਕੇ ਦਾ ਪੰਜਾਹ ਸੱਠ ਪਿੰਡਾਂ ਦਾ ਇਹ ਇੱਕ ਕਿਸਮ ਦੀ ਸ਼ਹਿਰ ਆ ਗਿਆ, ਜਿਹੜਾ ਕਿ ਬੰਦ ਹੋਈ ਪਈ ਆ।
ਹੂੰ ਹੂੰ ਹੂੰ
ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਹੋਰ ਵੀ ਖਤਰਾ ਵੀ ਇਸ ਇਲਾਕੇ ਦਾ ਵੱਡਾ ਨੁਕਸਾਨ ਹੋ ਸਕਦਾ ਤੇ ਸਾਡਾ ਰਸਤਾ ਬੰਦ ਵੀ ਹੋ ਸਕਦਾ ਜੇ ਥੋੜ੍ਹੀ ਜਿਹੀ ਬਾਰਿਸ਼ ਹੋਰ ਹੋ ਗਈ ਤਾਂ। ਹਾਰ ਕੇ ਅੱਜ ਅਸੀਂ ਆਪਣੀ ਇਸ ਕਮੇਟੀ ਵਿੱਚ ਫੈਸਲਾ ਕੀਤਾ ਆ ਕਿ ਅਸੀਂ ਪੱਚੀ ਤਰੀਕ ਨੂੰ ਪਰਸੋਂ ਭੈਣੇ ਅੱਡੇ ਭੈਣੇ ਮੇਖਾਂ ਅੱਡੇ ਵਿੱਚ ਝੰਡਾ ਮਾਰਚ ਕਰਾਂਗੇ, ਇੱਕ ਰੈਲੀ ਕਰਾਂਗੇ। ਉਸ ਉਪਰੰਤ ਅਸੀਂ ਵੱਡੇ ਰੂਪ ਦੇ ਵਿੱਚ, ਵੱਡੇ ਕਾਫਲੇ ਦੇ ਰੂਪ ਵਿੱਚ ਇੱਥੋਂ ਧਰਨਾ ਸਥਾਨ ਤੋਂ ਵਾਇਆ ਚੱਕ ਸ਼ਰੀਫ, ਵਾਇਆ ਕਰਨ, ਵਾਇਆ ਤਿੱਬੜ ਇੱਕ ਵੱਡੀ ਰੈਲੀ ਦੇ ਰੂਪ ਵਿੱਚ, ਝੰਡਾ ਮਾਰਚ ਦੇ ਰੂਪ ਵਿੱਚ ਗੁਰਦਾਸਪੁਰ ਪਹੁੰਚਾਂਗੇ ਤੇ ਦੋ ਘੰਟੇ ਡੀਸੀ ਦਫ਼ਤਰ ਦਾ ਘਿਰਾਓ ਕਰਾਂਗੇ। ਉਸ ਉਪਰੰਤ ਅਸੀਂ ਵਾਇਆ ਸ਼ਾਲਾ ਰੈਲੀ ਦੇ ਰੂਪ ਵਿੱਚ ਹੀ ਵਾਪਸ ਇਸ ਧਰਨੇ 'ਤੇ ਆਵਾਂਗੇ ਤਾਂ ਕਿ ਸਰਕਾਰ ਦੇ ਕੰਨਾਂ 'ਤੇ ਕੋਈ ਜੂੰ ਸਰਕ ਸਕੇ। ਇਹ ਸਾਡਾ ਇੱਥੋਂ ਦਾ ਪ੍ਰੋਗਰਾਮ ਹੈ।
ਸੋ ਵੱਡਾ ਐਕਸ਼ਨ ਜਥੇਬੰਦੀਆਂ ਨੇ ਹੁਣ ਲੈ ਲਿਆ, ਫੈਸਲਾ ਲੈ ਚੁੱਕੇ ਨੇ ਕਿ ਡੀਸੀ ਦਫ਼ਤਰ ਦਾ ਘਿਰਾਓ ਜਿਹੜਾ ਉਨੱਤੀ ਤਰੀਕ ਨੂੰ ਜਿਹੜਾ ਡੀਸੀ ਦਫ਼ਤਰ ਦਾ ਘਿਰਾਓ ਕੀਤਾ ਜਾਊਗਾ ਔਰ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਆ ਇਸ ਧਰਨੇ ਦੇ ਵਿੱਚ ਸ਼ਾਮਲ ਹੋਣਗੇ। ਸਾਡੇ ਨਾਲ ਫੌਜੀ ਸਾਹਿਬ ਵੀ ਮੌਜੂਦ ਨੇ। ਫੌਜੀ ਸਾਹਿਬ, ਕੀ ਲੱਗਦਾ ਕਿ ਇਸ ਪੰਜਾਹਾਂ ਪਿੰਡਾਂ ਦੀ ਸਾਹ ਰਗ ਆ, ਅਗਰ ਪਾਣੀ ਆ ਜਾਂਦਾ ਤਾਂ ਕਨੈਕਸ਼ਨ ਇਹਦਾ ਟੁੱਟ ਵੀ ਜਾਂਦਾ ਆ। ਪਹਿਲਾਂ ਵੀ ਫਸਲਾਂ ਖਰਾਬ ਹੋਈਆਂ, ਮੁਆਵਜ਼ੇ ਮਿਲ ਗਏ ਹੁਣ ਤੱਕ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁੱਖ ਜੀ, ਇਹ ਤੁਹਾਨੂੰ ਵੀ ਪਤਾ ਵੈ ਕਿ ਜਿੰਨਾ ਵੀ ਪਿਛਲੀ ਵਾਰੀ ਨੁਕਸਾਨ ਹੋਇਆ, ਕਿੰਨਾ ਕੁ ਸਰਕਾਰਾਂ ਨੇ ਮਕਾਨਾਂ ਦਾ ਦੇਤਾ ਜਾਂ ਫਸਲਾਂ ਦਾ ਦੇਤਾ ਜਾਂ ਗੰਨੇ ਦਾ ਦੇਤਾ, ਇਹ ਤੇ ਕਿਸੇ ਨੂੰ ਦੋ ਰਾਏ ਹੈ ਹੀ ਨਹੀਂ ਕਿ ਕਿਸੇ ਨੂੰ ਨਹੀਂ ਪਤਾ ਕਿ ਇਹ ਸਿਰਫ ਸਰਕਾਰ ਜਿਹੜੀ ਹੈ ਇਹ ਫੋਟੋਆਂ ਤੱਕ ਰਹਿ ਗਈ ਹੈ ਸਰਕਾਰ। ਕਿਸੇ ਨੇ ਕੋਈ ਮੁਲਾਜ਼ਾ ਨਹੀਂ ਦਿੱਤਾ, ਕਿਸੇ ਨੇ ਕੋਈ ਪੈਸਾ ਨਹੀਂ ਦਿੱਤਾ। ਬੜਾ ਕੀਤਾ ਤੇ ਉਹ ਪੈਂਹਠ ਸੌ ਰੁਪਈਆ ਕਿੱਲੇ ਦਾ ਦਿੱਤਾ ਤੇ ਗੰਨੇ ਦਾ ਤਾਂ ਉਹ ਵੀ ਨਹੀਂ ਦਿੱਤਾ।
ਹੂੰ
ਤੇ ਇਹ ਸੁੱਖ ਜੀ, ਤੁਹਾਨੂੰ ਮੈਂ ਦੱਸ ਦਿੰਦਾ ਕਿ ਇਹ ਪੁਲੀ ਦੇਖੋ, ਐਨੂੰ ਕੈਮਰਾਮੈਨ ਨੂੰ ਕਹਾਂਗਾ ਵੀ ਕੈਮਰਾ ਮਾਰ ਕੇ ਦੇਖਿਓ ਕਿ ਕਿੰਨੀ ਉਹ ਪੁਲੀ ਨੀਵੀਂ ਹੈ, ਜਿਹੜੀ ਕਿ ਅਸੀਂ ਖੁਦ ਪੈਪ ਪਾ ਕੇ ਉਹ ਬੰਦ ਕਰ ਛੱਡਿਆ ਹੋਇਆ।
ਹੂੰ
ਜਦੋਂ ਵੀ ਬਰਸਾਤ ਆਈ ਤੇ ਇਹ ਜਿਹੜੇ ਪੰਜਾਹ ਸੱਠ ਪਿੰਡ ਹੈ, ਇਹ ਸਾਰੇ ਹੀ ਪਿੰਡ ਦੀ ਫਸਲ ਦੀ ਬਰ- ਬਰਬਾਦੀ ਬਹੁਤ ਵੱਡੇ ਪੱਧਰ ਤੇ ਹੋਏਗੀ। ਔਰ ਦੂਸਰਾ, ਇਹ ਜੋ ਅਸੀਂ ਤੇ ਸਰਕਾਰ ਕੋਲ ਇੱਕ ਹੱਥ ਜੋੜ ਕੇ ਕੀ ਮੰਗਣ ਡਏ ਆ? ਕੋਈ ਘਰ ਵਾਸਤੇ ਨਹੀਂ ਮੰਗਣ ਡਏ, ਕੋਈ ਚੀਜ਼ ਨਹੀਂ ਮੰਗਣ ਡਏ, ਇੱਕ ਲੰਘਣ ਵਾਸਤੇ ਰਸਤਾ ਮੰਗਣ ਡਏ ਆ ਕਿ ਸਾਡੀ ਇੱਕ ਪੁਲੀ ਬਣਾ ਦਿਓ, ਜਿਹੜੀ ਜਨਤਾ, ਆਮ ਜਨਤਾ, ਗਰੀਬ ਜਨਤਾ ਦਾ ਸਮਾਨ ਆਉਂਦਾ, ਹਰ ਚੀਜ਼ ਆਉਂਦੀ ਹੈ, ਕੋਈ ਬੰਬਾਰ ਹੈ, ਕੋਈ ਡਿਲੀਵਰੀ ਹੈ, ਕੋਈ ਚੀਜ਼ ਹੈ, ਅਗਰ ਇਹ ਠੀਕ ਹੋਏਗਾ। ਇੱਕ ਰਸਤੇ ਦੀ ਮੰਗ ਰੱਖਣ ਡਏ ਆ ਤੇ ਉਹਦੇ ਵਾਸਤੇ ਵੀ ਸਾਨੂੰ ਧਰਨਾ ਲਾਉਣਾ ਪੈਣ ਡਿਆ ਵਾ। ਜੋ ਸਾਡੇ ਇਲਾਕੇ ਦੇ ਡੀਸੀ ਸਾਹਿਬ ਹੈ, ਇਸ ਟਾਈਮ ਤੇ ਉਹ ਵੀ ਸੁੱਤੇ ਪਏ ਆ। ਕਮ ਸੇ ਕਮ ਬਾਰਾਂ ਦਿਨ ਹੋ ਗਿਆ ਧਰਨਾ ਲੱਗੇ ਨੂੰ। ਇੱਕ ਵਾਰੀ ਆਣ ਕੇ ਇੱਥੇ ਆਣ ਕੇ ਕੁਛ ਵੀ ਨਾ ਕਰਦੇ, ਆਣ ਕੇ ਇੱਕ ਵਾਰੀ ਦੱਸ ਦਿੰਦੇ ਕਿ ਵਾਕਿਆ ਭਾਈ ਕੀ ਪ੍ਰੋਬਲਮ ਕੀ ਹੈ। ਇਹ ਜੋ ਬਜ਼ੁਰਗ ਬੈਠੇ ਸਾਡੇ ਕੋਲ ਪਚਾਨਵੇਂ ਸਾਲ ਤੋਂ, ਜੇ ਉਹਨਾਂ ਦੇ ਦਿਲ ਦੇ ਵਿੱਚ ਇਹ ਉੱਠਿਆ ਫੁਰਨਾ ਕਿ ਵਾਕਿਆ ਇਹ ਕੰਮ ਹੋਣਾ ਚਾਹੀਦਾ, ਤੇ ਇਹ ਸੁੱਖ ਜੀ, ਮੈਂ ਤੁਹਾਨੂੰ ਦੱਸ ਦਿੰਦਾ ਤੁਹਾਡੇ ਚੈਨਲ ਦੇ ਥਾਣੀ ਕਿ ਡੀਸੀ ਸਾਹਿਬ ਨੂੰ ਵੀ ਇਸ ਚੀਜ਼ ਦੇ ਉੱਪਰ ਜ਼ਰੂਰ ਆਣ ਕੇ ਅਮਲ ਲੈਣਾ ਚਾਹੀਦਾ। ਦੇਖੋ, ਅਸੀਂ ਉਹ ਕਹਿਣ ਡੇ ਕਿ ਬਹੁਤ ਅਸੀਂ ਵੱਡੇ ਲੈਵਲ ਤੇ ਗੁਰਦਾਸਪੁਰ ਜੋ ਜਾਵਾਂਗੇ ਉਨੱਤੀ ਤਰੀਕ ਨੂੰ, ਇਹ ਵੱਡੇ ਲੈਵਲ ਤੇ ਜਾਣ ਦਾ ਕਿਉਂ ਮ- ਮ- ਲੋੜ ਪਈ ਸਾਨੂੰ? ਬਾਰਾਂ ਦਿਨ ਤੋਂ ਹੋ ਗਏ ਸਾਨੂੰ ਇੱਥੇ ਨੂੰ।
ਕਮ ਸੋ ਕਮ ਸਰਕਾਰ ਸੁੱਤੀ ਪਈ ਹੈ ਤੇ ਕਮ ਸੋ ਕਮ ਡੀਸੀ ਸਾਹਿਬ ਸਾਡੇ ਅਫਸਰ ਹੈ। ਅਸੀਂ ਆਪਣੇ ਦਫ਼ਤਰ 'ਚ ਜਾ ਕੇ ਉੱਥੇ ਮੰਗ ਰੱਖਣੀ ਹੈ ਕਿ ਡੀਸੀ ਸਾਹਿਬ, ਸਾਡੀ ਇਹ ਮੰਗ ਸੁਣੋ, ਜੇ ਤੁਹਾਨੂੰ ਤੱਕ ਨਹੀਂ ਪਤਾ ਲੱਗਾ ਤੇ ਅਸੀਂ ਇੰਨੇ ਬੰਦੇ ਆਏ ਤੁਹਾਨੂੰ ਦੱਸਣ ਵਾਸਤੇ, ਤੇ ਇਹ ਸਾਡੀ ਜ਼ਰੂਰੀ ਹੈ ਮੰਗ, ਸਾਡੇ ਇਲਾਕੇ ਦੀ ਮੰਗ ਹੈ, ਸਾਡੇ ਸਕੂਲੀ ਬੱਚਿਆਂ ਦੀ ਮੰਗ ਹੈ, ਸਾਡੀਆਂ ਮੈਡਮਾਂ ਦੀ ਮ- ਮੰਗ ਹੈ। ਇੱਥੇ ਕਿੰਨੇ ਐਕਸੀਡੈਂਟ ਹੋਏ ਸਕੂਟਰੀਆਂ ਤੇ, ਕਿੰਨੇ ਇੱਕ ਦੋ ਮੌਤਾਂ ਵੀ ਹੋਈਆਂ ਨੇ। ਤੇ ਇਹੋ ਹੀ ਅਸੀਂ ਡੀਸੀ ਸਾਹਿਬ ਦੇ ਅੱਗੇ ਵੀ ਫਰਿਆਦ ਕਰਾਂਗੇ ਕਿ ਡੀਸੀ ਸਾਹਿਬ, ਤੁਸੀਂ ਸਾਡੇ ਇਲਾਕੇ ਦੇ ਡੀਸੀ ਹੋ, ਇਹ ਆਮ ਜਨਤਾ ਦੇ ਡੀਸੀ ਹੋ, ਤੇ ਇਹਨਾਂ ਦੀ ਫਰਿਆਦ ਕਿਉਂ ਨਹੀਂ ਸੁਣੀ ਜਾਣ ਡਈ? ਤੇ ਇਹ ਤੁਹਾਡੇ ਮਾਧਿਅਮ ਰਾਹੀਂ ਦੱਸਾਂਗੇ ਕਿ ਜੋ ਉਨੱਤੀ ਤਰੀਕ ਨੂੰ ਵੀ ਅਸੀਂ ਉੱਥੇ ਸਾਰੀਆਂ ਗ- ਜਥੇਬੰਦੀਆਂ ਇਕੱਠੀਆਂ ਹੋ ਕੇ ਪਹੁੰਚ ਰਹੀਆਂ ਨੇ, ਤੇ ਅਸੀਂ ਸਾਰੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਅੱਜ ਇੱਥੇ ਵੀ ਆਣ ਕੇ ਬਹੁਤ ਵੱਡਾ ਸਹੂਲਤ ਪਾਈ ਹੈ, ਤੇ ਅਸੀਂ ਉੱਥੇ ਜਾ ਕੇ ਜ਼ਰੂਰ ਡੀਸੀ ਸਾਹਿਬ ਨੂੰ ਮੰਗ।
ਸੋ ਇਹ ਨੇ ਮਨਜਿੰਦਰ ਪ੍ਰਧਾਨ, ਜਿਨ੍ਹਾਂ ਨੇ ਬਖੂਬੀ ਦੱਸਿਆ ਕਿ ਉਨੱਤੀ ਤਰੀਕ ਨੂੰ ਵੱਡਾ ਮਾਰਚ ਲੈ ਕੇ ਡੀਸੀ ਸਾਹਿਬ ਦੇ ਧਰਨੇ ਦੇ ਆਪਣੇ ਦਫ਼ਤਰ ਦੇ ਮੂਹਰੇ ਜਿਹੜਾ ਧਰਨਾ ਦਿੱਤਾ ਜਾਊਗਾ। ਸੋ ਅਗਲੀ ਅਪਡੇਟ ਦੇ ਲਈ ਜਲਦੀ ਹੀ ਬਣੇ ਰਹੋ, ਦੇਖਦੇ ਰਹੋ Punjab Di Awaz ਔਰ ਮੈਂ ਹਾਂ ਸੁਖਨ ਨਾਨੋਲੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।